ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਜਿਹੜੀ ਜੀ ਆਪਾਂ ਡੱਕਿਆਂ ਨਾਲ ਬੁਣਨ ਵਾਲੀ ਲੈਸ ਦੀ ਵੀਡੀਓ ਪਾਉਂਦੇ ਹੁੰਦੇ ਆ ਜੀ, ਆਪਾਂ ਇਹਨੂੰ ਜੀ ਲੈਸ ਨੂੰ ਅੱਜ ਤੁਹਾਨੂੰ ਇੱਕ ਨਵੀਂ ਲੁੱਕ ਦੇਣੀ ਦੱਸਾਂਗੇ ਜੀ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਣੀ ਲੈਸ ਬੁਣੀ ਹੋਈ ਹੈ ਜੀ, ਆਹ ਮੂਹਰੇ ਦੀ ਮੂਹਰੇ ਆਪਾਂ ਬੁਣੀ ਜਾਂਦੇ ਹਾਂ ਜੀ, ਨਾਲ ਦੀ ਨਾਲ ਪਿੱਛੇ ਆਪਾਂ ਜੀ ਇਹਨੂੰ ਨਵੀਂ ਲੁੱਕ ਦੇਈ ਜਾਵਾਂਗੇ ਜੀ। ਆਪਾਂ ਪਹਿਲਾਂ ਜੀ ਆਪਾਂ ਕਰੋਸ਼ੀਏ ਦੇ ਨਾਲ ਵੀ ਕਰ ਸਕਦੇ ਹਾਂ ਅਤੇ ਆਪਾਂ ਜੀ ਇਹਨੂੰ ਸੂਈ ਦੇ ਨਾਲ ਵੀ ਕਰ ਸਕਦੇ ਹਾਂ। ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵੀ ਇਹ ਕਿਵੇਂ ਕਰਨਾ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਪਾਂ ਨੇ ਇੱਧਰ ਬਣਿਆ ਹੋਇਆ ਨਾਲ ਅਤੇ ਆਪਾਂ ਇੱਧਰ ਤੁਹਾਨੂੰ ਦੱਸਦੇ ਹਾਂ ਜੀ। ਆਪਾਂ ਨੇ ਸੂਈ ਲਈ ਹੈ ਜੀ, ਸੂਈ ਦੇ ਵਿੱਚ ਧਾਗਾ ਪਾਇਆ, ਸੂਈ ਥੋੜ੍ਹੀ ਜਿਹੀ ਮੋਟੀ ਲਈ ਹੈ ਜੀ, ਵੀ ਉਂਗਲੀ ਵਗੈਰਾ ਦੇ ਵਿੱਚ ਨਾ ਲੱਗੇ। ਅਤੇ ਆਪਾਂ ਜੀ ਇਹਦੇ ਨੀਚੇ ਦੀ ਪਾਈ ਜਾਵਾਂਗੇ। ਜਿਹੜੇ ਆਹ ਚੀਜ਼ਾਂ ਨੇ ਜੀ, ਇਹਦੀਆਂ ਆਹ ਚੀਜ਼ਾਂ ਬਣੀਆਂ ਹੋਈਆਂ ਨੇ, ਆਹ ਵਾਲੀ ਆ, ਆਹ ਵਾਲੀ, ਇਹਨਾਂ ਨੂੰ ਆਪਾਂ ਕਰਾਂਗੇ। ਹਾਂਜੀ, ਆਪਾਂ ਜੀ ਇੱਥੋਂ ਦੀ ਸੂਈ ਪਾ ਲਾਂਗੇ। ਹਾਂਜੀ, ਆਪਾਂ ਜੀ ਬਸ ਇਹ ਧਾਗੇ ਨੂੰ ਐਂ ਖਿੱਚੀ ਜਾਵਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਸੂਈ ਦੇ ਨਾਲ ਕਰੀ ਜਾਵਾਂਗੇ ਜੀ ਇਹਨੂੰ। ਹਾਂਜੀ, ਆਪਾਂ ਜੀ ਲੈਸ ਨੂੰ ਇੱਕ ਨਵੀਂ ਲੁੱਕ ਦੇ ਰਹੇ ਹਾਂ। ਇਸ ਤਰ੍ਹਾਂ ਜੀ ਜਿਹੜੀ ਲੈਸ ਆਪਣੀ ਹੋਰ ਵੀ ਬਹੁਤ ਸੋਹਣੀ ਬਣ ਜਾਂਦੀ ਹੈ।
ਹਾਂਜੀ, ਦੇਖੋ ਜੀ, ਇਹ ਕਿੰਨਾ ਸੋਹਣਾ ਬਣ ਗਿਆ ਜੀ। ਹਾਂਜੀ, ਇਸੇ ਤਰ੍ਹਾਂ ਜੀ ਹੁਣ ਆਪਾਂ ਅਗਲੀ ਦੇ ਵਿੱਚ ਇੱਥੋਂ ਹੀ ਸਟਾਰਟ ਕਰ ਲਾਂਗੇ। ਇਹਦੇ ਐਂ ਬਿਲਕੁਲ ਨਾਲ ਕਰ ਦਾਂਗੇ ਜੀ। ਹਾਂਜੀ, ਆਪਾਂ ਜੀ ਬਿਲਕੁਲ ਨਾਲ ਨਾਲ ਕਰੀ ਜਾਵਾਂਗੇ। ਹਾਂਜੀ, ਆਪਾਂ ਜੀ ਸੂਈ ਦੇ ਨਾਲ ਇਸ ਤਰ੍ਹਾਂ ਬਣਾਈ ਜਾਵਾਂਗੇ। ਹਾਂਜੀ, ਬਣਾਉਣਾ ਕੋਈ ਔਖਾ ਨਹੀਂ ਹੈਗਾ ਜੀ, ਆਸਾਨ ਹੀ ਹੈ। ਹਾਂਜੀ, ਆਪਾਂ ਇਸ ਤਰ੍ਹਾਂ ਨਾਲ ਦੀ ਨਾਲ ਕਰੀ ਜਾਵਾਂਗੇ। ਹਾਂਜੀ, ਇਹਦੇ ਨਾਲ ਜੀ ਆਪਣੀ ਜਿਹੜੀ ਲੈਸ ਆ ਉਹਨੂੰ ਨਵੀਂ ਲੁੱਕ ਮਿਲਦੀ ਹੈ। ਹਾਂਜੀ, ਜਦੋਂ ਆਪਾਂ ਜੀ ਨੋਰਮਲ ਬਹਿ ਕੇ ਬੁਣਦੇ ਆ ਜੀ, ਤਾਂ ਆਪਾਂ ਆਰਾਮ ਜਿਹੇ ਨਾਲ ਬੁਣੀ ਜਾਂਦੇ। ਜਦੋਂ ਵੀਡੀਓ ਬਣਦੀ ਹੈ ਜੀ, ਥੋੜ੍ਹੇ ਜਿਹੇ ਆਪਾਂ ਕਨਫਿਊਜ਼ ਜਿਹੇ ਹੋ ਜਾਂਦੇ ਹਾਂ। ਉਹ ਆਪਾਂ ਥੋੜ੍ਹੇ ਜਿਹੇ ਜਦੋਂ ਆਮ ਬੁਣਦੇ ਆ ਜੀ, ਵੀਡੀਓ ਨਹੀਂ ਬਣਦੀ ਹੁੰਦੀ, ਤਾਂ ਬੰਦਾ ਥੋੜ੍ਹਾ ਜਿਹਾ ਰਿਲੈਕਸ ਜਿਹਾ ਹੋ ਕੇ ਬੁਣ ਲੈਂਦਾ। ਵੀਡੀਓ ਦੇ ਵਿੱਚ ਐਂ ਹੁੰਦਾ ਜੀ ਵੀ ਕੁਛ ਗਲਤ ਨਾ ਹੋ ਜਾਵੇ। ਹਾਂਜੀ, ਆਪਾਂ ਜੀ ਤੁਹਾਨੂੰ ਹੌਲੀ ਹੌਲੀ ਬੁਣ ਕੇ ਦੱਸਦੇ ਹਾਂ। ਹਾਂਜੀ, ਇਸ ਤਰ੍ਹਾਂ ਬਣੀ ਜਾਊਗਾ। ਹਾਂਜੀ, ਇਹ ਬਣਿਆ ਜੀ ਬਹੁਤ ਸੋਹਣਾ ਲੱਗਦਾ।
ਹਾਂਜੀ, ਆਪਾਂ ਕੋਈ ਗਿਣ ਕੇ ਨਹੀਂ ਪਾਉਂਦੇ ਹੈਗੇ, ਤੁਸੀਂ ਗਿਣ ਕੇ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਜਿੰਨੇ ਕੁ ਦੇ ਵਿੱਚ ਜੀ ਆਪਣੇ ਭਰੀ ਜਾਂਦਾ, ਆਪਾਂ ਫਿਰ ਉਦੋਂ ਬਾਅਦ ਦੇ ਵਿੱਚ ਅਗਲਾ ਸਟਾਰਟ ਕਰ ਲੈਂਦੇ। ਹਾਂਜੀ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ, ਛੇਤੀ ਬੁਣੀ ਜਾਂਦੇ ਨੇ। ਆਪਾਂ ਜੀ ਵੀਡੀਓ ਕਰਕੇ ਥੋੜ੍ਹਾ ਜਿਹਾ ਹੌਲੀ ਹੌਲੀ ਬਣਾ ਰਹੇ ਹਾਂ, ਫਿਰ ਜੀ ਆਪਾਂ ਥੋੜ੍ਹਾ ਜਿਹਾ ਫਾਸਟ ਦੇ ਵਿੱਚ ਪਤਾ ਹੀ ਨਹੀਂ ਲੱਗਦਾ। ਧਾਗੇ ਨੂੰ ਆਪਾਂ ਨਾਲ ਦੀ ਨਾਲ ਖਿੱਚੀ ਜਾਵਾਂਗੇ। ਹਾਂਜੀ, ਆਪਾਂ ਜੀ ਨਾਲ ਦੀ ਨਾਲ ਖਿੱਚ ਕੇ ਇਸ ਤਰ੍ਹਾਂ ਨਾਲ ਦੀ ਨਾਲ ਇਹਨੂੰ ਆਪਾਂ ਜੀ ਟਾਈਟ ਕਰੀ ਜਾਵਾਂਗੇ। ਹਾਂਜੀ, ਧਾਗਾ ਨਿਕਲ ਗਿਆ ਸੀਗਾ ਜੀ ਸੂਈ 'ਚੋਂ। ਹਾਂਜੀ, ਬੜੇ ਆਸਾਨੀ ਦੇ ਨਾਲ ਤੇ ਸੌਖੇ ਤਰੀਕੇ ਨਾਲ ਬਣ ਜਾਂਦਾ ਜੀ। ਲੈਸ ਆਪਣੀ ਬੁਣੀ ਹੋਈ ਸੋਹਣੀ ਬਹੁਤ ਲੱਗਦੀ ਹੈ। ਹਾਂਜੀ, ਜਿਹੜੀ ਚੀਜ਼ ਆਪਾਂ ਨੇ ਆਪਣੇ ਹੱਥ ਦੇ ਨਾਲ ਬਣਾ ਕੇ ਲਾਉਣੀ ਹੈ ਜੀ, ਉਹਦੀ ਜੀ ਆਪਾਂ ਨੂੰ ਤਸੱਲੀ ਰਹਿੰਦੀ ਤੇ ਆਪਣੇ ਮਨ ਨੂੰ ਵੀ ਥੋੜ੍ਹਾ ਜਿਹਾ ਸਕੂਨ ਹੁੰਦਾ ਜੀ, ਖੁਸ਼ੀ ਮਿਲਦੀ ਹੈ ਵੀ ਆਹ ਚੀਜ਼ ਆਪਾਂ ਨੇ ਆਪਣੇ ਹੱਥ ਨਾਲ ਬਣਾ ਕੇ ਲਾਈ ਹੈ। ਕੋਈ ਔਖਾ ਨਹੀਂ ਹੈਗਾ ਜੀ ਲਾਉਣਾ। ਹਾਂਜੀ, ਇਸ ਤਰ੍ਹਾਂ ਬਣੀ ਜਾਣਗੇ। ਹਾਂਜੀ, ਆਹ ਉਰੇ ਜੀ ਆਪਾਂ ਨੇ ਡਬਲ ਕਰਿਆ। ਆਪਾਂ ਜੀ ਜਿਵੇਂ ਜਿਵੇਂ ਆਪਣੀ ਲੈਸ ਬੁਣੀ ਜਾਂਦੀ ਹੈ ਜੀ, ਆਪਾਂ ਇਹ ਨਾਲ ਦੀ ਨਾਲ ਜੀ ਇਹ ਕੋਰ ਕਰੀ ਜਾਂਦੇ ਹਾਂ ਜੀ। ਇੱਧਰ ਵੀ ਆਪਾਂ ਡਬਲ ਕਰ ਲਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਹਾਂਜੀ, ਇੱਧਰ ਆਪਾਂ ਨਾਲ ਦੀ ਨਾਲ ਲੈਸ ਬੁਣੀ ਜਾਂਦੇ ਤੇ ਨਾਲ ਦੀ ਨਾਲ ਜੀ ਆਪਾਂ ਇਹ ਕੋਰ ਕਰੀ ਜਾਂਦੇ ਹਾਂ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।